ਹੁਣ ਇਹਨਾਂ ਨੂੰ ਆਪਾਂ ਉਹਨਾਂ ਵਾਂਗ ਫਿਰਦੇ ਰਹੇ ਆ, ਉਹਨੂੰ ਪਤਾ ਕੱਖ ਨਹੀਂ ਹਨਾ, ਅਨਪੜ੍ਹ ਬੰਦੇ ਉਹ ਜਿਹੜੇ ਅਕਾਲੀ ਦਲ ਵਾਲੇ ਲਾ ਲਓ, ਕਾਂਗਰਸ ਵਾਲੇ, ਕੁਛ ਨਹੀਂ ਉਹਨਾਂ ਨੂੰ ਪਤਾ ਹਨਾ, ਬਸ ਸਿੱਧਾ ਹੀ ਆ।
ਵਾਹ ਜੀ ਮਾਨ ਸਾਹਿਬ, ਵਾਹ ਵਾਹ ਜੀ ਵਾਹ।
ਬਾਕੀ ਜੀ sukhbir badal ਨੂੰ ਅਧਿਕਾਰ ਨੇ, ਬਸ ਤੁਸੀਂ ਜੈਕਾਰਾ ਬੁਲਾ ਦਿਓ ਇੱਕ ਵਾਰੀ, ਬੋਲੇ ਉਹਨੇ ਆ ਜੀ ਬਸ ਆਏ ਕਿ ਬਸ ਦੇਖਿਓ ਫਿਰ ਤੱਕੜੀ ਕਾਹਦੀ ਤੱਕੜੀ, ਜਿਹੜੀ ਤੱਕੜੀ ਚਿੱਟਾ ਤੋਲੀ ਗਈ, ਜਿਹੜੀ ਜਿਹੜੀ ਤੱਕੜੀ ਨੂੰ ਬਾਬੇ ਨਾਨਕ ਦੀ ਤੱਕੜੀ ਸਮਝ ਕੇ ਵੋਟਾਂ ਪਾਈ ਗਏ, ਉਸੇ ਬਾਬੇ ਨਾਨਕ ਦੀ ਬਾਣੀ ਉਹਨਾਂ ਨੇ ਰੋਲਤੀ। ਤੇ ਅੱਜ ਫਿਰ ਆਪ ਕਿੱਥੇ ਨੇ, ਮੈਨੂੰ ਇਹ ਦੱਸ ਦਿਓ। ਫਿਰ ਤਾਂ ਹੁਣ ਰੱਬ 'ਚ ਯਕੀਨ ਹੈਗਾ ਨਾ ਹੁਣ ਕਿ ਹੈਗਾ ਭਾਈ ਪਰਮਾਤਮਾ। ਅੱਜ ਆਪ ਕਿੱਥੇ ਨੇ? ਅੱਜ ਆਪ ਕਿਤੇ ਨਹੀਂ ਲੱਭ ਰਹੇ। ਹੁਣ ਮੈਂ ਤੁਹਾਨੂੰ ਬੇਨਤੀ ਕਰਦਾ, ਬਹੁਤ ਸਾਰੀਆਂ ਪਾਰਟੀਆਂ ਦੇ ਵਰਕਰ ਵਲੰਟੀਅਰ ਵੀ ਬੈਠੇ ਹੋਣੇ, ਮੈਂ ਨਹੀਂ ਕਹਿੰਦਾ ਕਿ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕਰੋ, ਉਹ ਤੁਹਾਡਾ ਮਨ ਹੈ, ਡੈਮੋਕ੍ਰੇਸੀ ਹੈ, ਪਰ ਇਸ ਮੁਹਿੰਮ ਨੂੰ ਇੱਕ ਪੰਜਾਬ ਦੀ ਮੁਹਿੰਮ ਮੰਨ ਕੇ, ਪਾਰਟੀ ਪੱਧਰ ਤੋਂ ਉੱਪਰ ਦੀ ਮੁਹਿੰਮ ਮੰਨ ਕੇ ਸਾਥ ਦੇ ਦਿਓ, ਕਿਉਂਕਿ ਦੂਜੇ ਦੇ ਘਰ ਲੱਗੀ ਹੋਈ ਅੱਗ ਲੋਹੜੀ ਲੱਗਦੀ ਹੈ, ਆਪਦੇ ਘਰ ਲੱਗੀ ਹੋਈ ਅੱਗ ਦਾ ਸੇਕ ਲੱਗਦਾ ਹੈ।